ਮੈਮ, ਕਿੱਦਾਂ ਲੱਗੀ ਮੂਵੀ?
ਗੁੱਡ।
ਬਹੁਤ ਵਧੀਆ ਬਾਈ, ਬਹੁਤ ਵਧੀਆ ਕੰਟੈਕਟ ਆ।
ਬਹੁਤ ਸ਼ਾਨਦਾਰ ਜੀ। ਜਿਵੇਂ ਹਿੰਦੀ ਫਿਲਮਾਂ 'ਚ ਅੱਜ ਕੱਲ੍ਹ ਊਟ ਪਟਾਂਗ ਚੀਜ਼ਾਂ ਬਹੁਤ ਚੱਲ ਗਈਆਂ, ਇਹ ਪੰਜਾਬੀ ਫਿਲਮ ਆਪਣੇ ਜਾਂ ਪੰਜਾਬੀ ਕਲਚਰ ਨਾਲ ਆਪਣੇ ਜਿਹੜੇ ਇਮਾਨਦਾਰੀ ਵਗੈਰਾ ਹੈ, ਉਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਨੇ। ਆਪਣੇ ਬੱਚੇ ਬਹੁਤ ਪੁੱਠੇ ਪਾਸੇ ਚੱਲਣ ਲੱਗ ਗਏ, ਗਲਤ ਪਾਸੇ ਚੱਲਦੇ ਨੇ, ਉਹਨਾਂ ਨੂੰ ਸਹੀ ਮੈਸੇਜ ਨਹੀਂ ਮਿਲਦਾ। ਇਹੋ ਜਿਹੀਆਂ ਫਿਲਮਾਂ ਜਿਹੜੀਆਂ ਧਾਰਮਿਕ ਫਿਲਮਾਂ ਜਾਂ ਇਹੋ ਜਿਹੀਆਂ ਸਾਫ਼ ਸੁਥਰੀਆਂ ਫਿਲਮਾਂ ਨੇ, ਇਹ ਆਪਣੇ ਬੱਚਿਆਂ ਨੂੰ ਅੱਗੇ ਲਿਜਾ ਸਕਦੀਆਂ ਨੇ। ਉਹਨਾਂ ਦਾ ਜਿਹੜਾ ਕਲਚਰ ਹੈ, ਉਹਨਾਂ ਦੀ ਇਮਾਨਦਾਰੀ ਇਹਨਾਂ ਨਾਲ ਅੱਗੇ ਵਧੇਗੀ।
ਤੁਹਾਨੂੰ
ਜੇ ਇਹ ਬਹੁਤ ਅੱਛੀ ਪਿਕਚਰ ਲੱਗੀ ਜੀ, ਬਹੁਤ ਦਿਨਾਂ ਬਾਅਦ ਇੱਦਾਂ ਦੀ ਪਿਕਚਰ ਦੇਖਣ ਨੂੰ ਮਿਲੀ ਜਿਹੜੀ ਪਰਿਵਾਰਕ ਹੈ। ਤੇ ਸੈਕੰਡਲੀ ਸਭ ਤੋਂ ਵੱਡੀ ਗੱਲ ਹੈ ਜੀ, ਜੇ ਪੈਸਾ ਬੋਲਦਾ ਹੁੰਦਾ ਨਾ ਜੀ, ਤੇ ਆਪਾਂ ਇਹ ਅੱਜ ਕੱਲ੍ਹ ਜਿਹੜੀ ਪਰਿਵਾਰਾਂ ਦੇ ਵਿੱਚ ਫੁੱਟ ਪੈਂਦੀ ਜਾਂਦੀ ਹੈ, ਇਹ ਸ਼ਾਇਦ ਨਾ ਪੈਂਦੀ ਹੁੰਦੀ। ਇਹ ਪੈਸਾ ਬੋਲਦਾ ਹੁੰਦਾ, ਸਹੀ ਰਸਤੇ ਤੇ ਚੱਲਦੇ, ਸਹੀ ਪਰਿਵਾਰ ਮਿਲਦੇ, ਸਾਰੇ ਇੱਕ ਜੁਲ ਮਿਲ ਕੇ ਬੈਠਦੇ, ਆਪਣੀਆਂ ਟੈਨਸ਼ਨਾਂ ਦੂਰ ਹੁੰਦੀਆਂ। ਬਹੁਤ ਅੱਛੀ, ਬਹੁਤ ਵਧੀਆ ਇੱਕ ਸਬਜੈਕਟ ਦੇ ਉੱਤੇ ਪਿਕਚਰ ਬਣੀ ਹੈ ਜੀ। ਮਜ਼ਾ ਆ ਗਿਆ ਪਿਕਚਰ ਦੇਖ ਕੇ, ਬੜੇ ਦਿਨਾਂ ਬਾਅਦ ਇੱਦਾਂ ਦੀ ਪਿਕਚਰ ਦੇਖਣ ਨੂੰ ਮਿਲੀ। All the best to the all the team of ਜੇ ਪੈਸਾ ਬੋਲਦਾ ਹੁੰਦਾ। Thank you ਜੀ।
Thank you ਜੀ, ਵਧੀਆ ਲੱਗੀ।
ਮੈਮ, ਕਿੱਦਾਂ ਲੱਗੀ?
ਬਹੁਤ ਵਧੀਆ।
ਸਭ ਤੋਂ ਬੈਸਟ ਕੀ ਸੀ?
Story, screenplay and direction.
ਤੇ ਹੋਰ ਤੁਹਾਨੂੰ hardeep grewal ਤੇ ਇਹਾਨਾ ਮੈਮ ਦੀ ਐਕਟਿੰਗ ਕਿੱਦਾਂ ਲੱਗੀ?
ਉਹਨਾਂ ਦੀ ਤਾਂ ਵਧੀਆ ਹੀ ਹੈ, ਹਰਦੀਪ ਸਰ ਦੀ ਤਾਂ ਬਹੁਤ, ਮੈਂ ਮਤਲਬ ਕਾਫੀ ਉਹਨਾਂ ਦੀਆਂ ਫਿਲਮਸ ਦੇਖੀਆਂ ਬੜੀਆਂ, ਐਕਚੁਅਲੀ ਉਹ ਬਹੁਤ ਵਧੀਆ ਚੂਜ਼ ਕਰਦੇ ਨੇ ਕਨਸੈਪਟ ਵਾਈਜ਼, ਤੇ ਇਹ ਤਾਂ ਮੈਨੂੰ ਉਹਨਾਂ ਦੀ ਬੈਸਟ ਫਿਲਮ ਲੱਗੀ ਹੈ।
ਹਰਦੀਪ ਭਾਈ, ਕਿੱਦਾਂ ਲੱਗ ਰਿਹਾ ਰਿਸਪੌਂਸ ਆਡੀਅੰਸ ਦਾ ਦੇਖਣ ਤੋਂ ਬਾਅਦ?
ਇਹ ਦੇਖੋ, ਸਾਨੂੰ ਤਾਂ ਵਧੀਆ ਲੱਗ ਰਿਹਾ, ਬਾਕੀ ਤੁਸੀਂ ਆਡੀਅੰਸ ਨੂੰ ਸਾਕਸ਼ਾਤ ਪੁੱਛੋ।
ਨਹੀਂ, ਇੱਕ ਫੇਰ ਵੀ ਨਾ ਲੋਕਾਂ reaction ਸੀਗੇ।
ਹਾਂ, ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ। ਜਿਹੜੇ ਮੂਮੈਂਟਸ ਅਸੀਂ ਬਣਾਏ ਆ, ਸਾਨੂੰ ਵਧੀਆ ਰਿਸਪੌਂਸ।
ਮੈਮ, ਤੁਹਾਨੂੰ ਕਿੱਦਾਂ ਲੱਗੀ?
ਹਾਂਜੀ, ਰਿਐਕਸ਼ਨਸ ਵਧੀਆ ਆ ਰਹੇ ਸੀਗੇ ਸਾਰਿਆਂ ਦੇ। ਸੋ ਸਾਰਿਆਂ ਨੂੰ ਇੱਕ ਸਾਰੇ ਉਹੀ ਕਹਿ ਰਹੇ ਸੀ ਕਿ ਸਿੰਪਲ ਫਿਲਮ ਹੈ ਬਟ ਬਹੁਤ ਪਿਆਰੀ ਫਿਲਮ ਹੈ। ਬਾਕੀ ਦੇਖਦੇ ਹਾਂ ਆਪਾਂ ਥੀਏਟਰਸ ਦੇ ਵਿੱਚ।
ਬਹੁਤ ਵਧੀਆ ਜੀ, ਮੈਸੇਜ ਓਰੀਐਂਟਡ।
ਕਿੱਦਾਂ ਲੱਗੀ?
Nice, very nice, great.
ਬਹੁਤ ਵਧੀਆ ਸੀ।
ਬਹੁਤ ਘੈਂਟ ਸੀਗੀ ਜੀ।
ਤੁਹਾਨੂੰ ਕਿੱਦਾਂ ਲੱਗੀ?
ਬਹੁਤ ਸੋਹਣੀ ਮੂਵੀ। Very good.
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ। ਬਹੁਤ ਵਧੀਆ, ਬਹੁਤ ਅੱਛੀ ਲੱਗੀ।
ਵਧੀਆ ਸੀ। ਤੁਹਾਨੂੰ ਕਿੱਦਾਂ ਲੱਗੀ ਮੂਵੀ?
ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਲੱਗੀ?
ਬਹੁਤ ਅੱਛੀ।
ਅਮਨ ਭਾਈ, ਕਿੱਦਾਂ ਲੱਗੀ?
ਬਹੁਤ ਵਧੀਆ ਫਿਲਮ ਸੀ ਬਾਈ।
ਕੀ ਕਹਿਣਾ ਚਾਹੋਗੇ ਫਿਲਮ ਦੀ, ਕੀ ਚੀਜ਼ ਮਤਲਬ ਫਿਲਮ ਦੇ ਵਿੱਚੋਂ ਤੁਸੀਂ ਕੀ ਨਾਲ ਕਹਿ ਰਹੇ ਹੋ, ਕੀ ਸਿੱਖਣ ਨੂੰ ਮਿਲੀ ਚੀਜ਼?
ਇਮਾਨਦਾਰੀ, ਇਮਾਨਦਾਰੀ ਵੱਡੀ ਚੀਜ਼ ਹੈ। ਜੇ ਤੁਸੀਂ ਇਮਾਨਦਾਰੀ ਹੈ ਤੁਹਾਡੇ ਕੋਲ ਤਾਂ ਸਾਰੀ ਦੁਨੀਆ ਦੀ ਸਾਰੀ ਦੌਲਤ ਹੈ ਤੁਹਾਡੇ ਕੋਲ।
ਐਕਸਪੈਕਟ ਕੀਤਾ ਸੀਗਾ ਕਿ ਫਿਲਮ ਦੇਖਣ ਤੋਂ ਬਾਅਦ ਐਂਡ ਦਾ ਕੁਝ ਇਸ ਤਰੀਕੇ ਦਾ ਨਿਕਲੂਗਾ ਤੇ ਨਾਲ ਜੋ ਇੱਕ ਆਪਾਂ ਫਿਲਮ ਦੇਖਣ ਜਾਂਦੇ ਹਾਂ, ਇੱਕ ਫਰੈਸ਼ ਹੋਣ ਲਈ, ਮਾਈਂਡ ਫਰੈਸ਼ ਹੋਣ ਲਈ, ਇਹਦੇ ਵਿੱਚ ਸਿੱਖਣ ਨੂੰ ਵੀ ਮਿਲਿਆ ਆਪਾਂ ਨੂੰ।
ਇਹੀ ਫਿਲਮ ਦੀ USP ਹੁੰਦੀ ਆ। ਮਨਪ੍ਰੀਤ ਸਿੰਘ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਐਗਜ਼ੀਕਿਊਟ ਕੀਤਾ ਸਾਰਾ। ਸੋ ਤਾਂ ਹੀ ਥੀਏਟਰਾਂ ਦੇ ਵਿੱਚ ਤਾਂ ਹੀ ਆਡੀਅੰਸ ਆਉਂਦੀ ਹੈ ਦੇਖਣ ਵਾਸਤੇ। So that's the one of the, ਮਤਲਬ ਕਿ ਮੈਨੂੰ ਫਿਲਮ ਵਧੀਆ ਲੱਗੀ।
ਬਹੁਤ ਵਧੀਆ ਫਿਲਮ ਲੱਗੀ ਜੀ। ਇਮਾਨਦਾਰੀ ਅਤੇ ਇੱਜ਼ਤ ਹੈ, ਸਮਾਜ ਦੇ ਵਿੱਚ ਵੀ ਇਮਾਨਦਾਰ ਬੰਦੇ ਦੀ ਇੱਜ਼ਤ ਹੈ ਔਰ ਇਹ ਫਿਲਮ ਸਮਾਜ ਨੂੰ ਬਹੁਤ ਵਧੀਆ ਸੇਧ ਦੇ ਕੇ ਜਾਊ, ਇਸ ਕਰਕੇ ਬਹੁਤ ਹੀ ਵਧੀਆ ਫਿਲਮ ਲੱਗੀ ਮੈਨੂੰ।
ਐਕਸਪੀਰੀਅੰਸ ਮੇਰਾ ਤਾਂ ਵਧੀਆ ਰਿਹਾ, ਰਿਸਪੌਂਸ ਅੱਛਾ ਆਇਆ। ਅੱਜ ਸਾਰਿਆਂ ਨੇ ਫਿਲਮ ਦੇਖੀ, ਸੋ ਰਿਸਪੌਂਸ ਅੱਛਾ ਆ ਰਿਹਾ ਸੀਗਾ ਸਾਰਿਆਂ ਨੂੰ। ਇੱਕ ਬਹੁਤ ਹੀ ਪਿਆਰੀ ਜੀ ਐਂਡ ਸਿੰਪਲ ਜੀ ਫਿਲਮ ਬਹੁਤ ਪਿਆਰੀ ਲੱਗ ਰਹੀ ਸੀਗੀ ਉਹਨਾਂ ਨੂੰ। ਬਾਕੀ ਹੁਣ 23 ਨੂੰ ਰਿਲੀਜ਼ ਹੁੰਦੀ, ਆਡੀਅੰਸ ਕੀ ਕਹਿੰਦੀ ਉਦੋਂ ਦੇਖਦੇ ਹਾਂ, but yeah, I think I'm super excited.
ਰਾਤਾ ਜੀ, ਤੁਸੀਂ ਬੈਸਟ ਫਿਲਮ ਦਾ ਅਵਾਰਡ ਮਿਲਣਾ ਆਪਣਾ ਕਰ ਲੈਣਾ।
ਦੇਖੋ, ਮੈਨੂੰ ਸੱਚੀ ਬਹੁਤ ਵਧੀਆ ਲੱਗਿਆ। ਮੈਨੂੰ ਖੁਦ ਨਾਲ ਨਫ਼ਰਤ ਵੀ ਹੋਈ ਅੱਜ ਦੇਖ ਕੇ ਖੁਦ ਨੂੰ, ਹੈ ਨਾ, ਤੇ ਬਟ ਵੀਰੇ ਦੀ ਸਪੀਚ ਦੇ ਨਾਲ ਮਤਲਬ ਮੇਰੀ ਅੱਖਾਂ 'ਚੋਂ ਹੰਝੂ ਵੀ ਆਏ। ਜੇ ਕੋਈ ਇਦਾਂ ਦਾ ਕਰੈਕਟਰ ਆਮ ਲਾਈਫ ਦੇ ਵਿੱਚ ਹੈਗਾ ਤਾਂ ਉਹਨੂੰ ਵੀ ਸੁਧਰ ਜਾਣਾ ਚਾਹੀਦਾ, ਉਹਦੀਆਂ ਅੱਖਾਂ 'ਚ ਵੀ ਹੰਝੂ ਆਉਣੇ ਚਾਹੀਦੇ ਨੇ।
ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿਵੇਂ ਦਾ ਐਕਸਪੀਰੀਅੰਸ ਤੁਹਾਡਾ, ਜਾਣਨਾ ਚਾਹੁੰਦਾ ਜੀ ਮੈਂ।
ਦੇਖੋ ਜੀ, ਮੇਰੇ ਕਰੈਕਟਰ ਬਾਰੇ ਤਾਂ ਤੁਸੀਂ ਦੱਸਣਾ ਜਾਂ ਸਾਡੇ ਜਿੰਨੇ ਵੀ ਕਰੈਕਟਰ ਅਸੀਂ ਕੀਤੇ ਤੁਸੀਂ ਦੱਸਣਾ, ਲੋਕਾਂ ਨੇ ਦੱਸਣਾ, ਪਰ ਮੇਰੇ ਅਕੋਰਡਿੰਗ ਐਜ਼ ਅ ਦਰਸ਼ਕ ਜਿਹੜੀ ਫਿਲਮ ਸੀ ਸਾਡੀ ਔਰ ਉਹ ਬਹੁਤ ਲਾਈਵ ਫਿਲਮ ਸੀਗੀ। ਇੰਨੀ ਲਾਈਵ ਫਿਲਮ ਮੈਂ ਜਿੰਨੀਆਂ ਫਿਲਮਾਂ ਕੀਤੀਆਂ ਜਾਂ ਦੇਖਦਾ ਬਾਕੀ ਫਿਲਮਾਂ, ਇੰਨੀ ਲਾਈਵ ਫਿਲਮ ਮੈਂ ਕਦੇ ਨਹੀਂ ਦੇਖੀ। ਐਂ ਲੱਗਦਾ ਸੀਗਾ ਕਿ ਜਿਵੇਂ ਕੋਈ ਕੈਮਰਾ ਲੈ ਕੇ ਚੋਰੀ ਸ਼ੂਟ ਕਰ ਰਿਹਾ ਸਾਡੀ ਫਿਲਮ ਨੂੰ। ਸੋ ਬਹੁਤ ਰੀਅਲਿਸਟਿਕ ਫਿਲਮ ਹੈ ਸਾਡੀ, ਔਰ ਫਿਲਮ ਦਾ ਜਿਹੜਾ ਖੂਬਸੂਰਤ ਪੱਖ ਹੁੰਦਾ ਹੈ ਕਿ ਫਿਲਮ ਕਿਤੇ ਡਰੈਗ ਨਾ ਕਰੇ। ਮੇਰੇ ਅਕੋਰਡਿੰਗ ਐਜ਼ ਅ ਦਰਸ਼ਕ ਫਿਲਮ ਦੇਖੀ ਸੀ ਮੈਂ, ਨਾ ਕਿ ਮੇਰੀ ਫਿਲਮ ਚੱਲ ਰਹੀ ਸੀ, ਸਾਡੀ ਫਿਲਮ ਨੇ ਕਿਤੇ ਡਰੈਗ ਨਹੀਂ ਕੀਤਾ। ਬਾਕੀ ਤੁਸੀਂ ਦੱਸਣਾ ਤੁਹਾਨੂੰ ਕਿਤੇ ਬੋਰ ਕੀਤਾ ਜਾਂ ਨਹੀਂ ਕੀਤਾ, ਪਰ ਮੇਰੇ ਅਕੋਰਡਿੰਗ ਸਾਡੀ ਫਿਲਮ ਨੇ ਡਰੈਗ ਨਹੀਂ ਕੀਤਾ, ਫਿਲਮ ਬੜੀ ਸਮੂਥਲੀ ਚੱਲੀ ਗਈ।
ਹਰਦੀਪ ਬਾਈ ਜੀ, ਮੈਂ ਪੰਜਾਬੀ ਟੀਵੀ ਤੋਂ ਸ਼ੇਖਰ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀਆਂ ਗੱਲਾਂ ਤੁਸੀਂ ਕਰਦੇ ਪਏ ਹੋ, ਸ਼ਾਇਦ ਉਹ ਉੱਤੇ ਉਹ ਸਾਰੇ ਕਰਨ ਵਾਲੇ ਨੇ ਭਾਜੀ, ਹੈ ਨਾ, ਜਿਹੜੇ ਜਿਹੜੇ ਫਿਲਮ ਨੂੰ ਦੇਖਣਗੇ ਤਾਰੀਫਾਂ ਬਹੁਤ ਹੋਣਗੀਆਂ। ਹਰਦੀਪ ਬਾਈ ਜੀ, ਤੁਸੀਂ ਹਮੇਸ਼ਾ ਵੱਖਰਾ ਸਿਨੇਮਾ ਲੈ ਕੇ ਆਉਂਦੇ ਹੋ। ਕੁਛ ਉਹ ਗੱਲਾਂ ਦੱਸੋ, ਜਦੋਂ ਇਹ ਫਿਲਮ ਬਣ ਰਹੀ ਸੀਗੀ, ਹੈ ਨਾ, ਉਸ ਸਮੇਂ ਕੀ ਮਾਈਂਡ ਦੇ ਵਿੱਚ ਸੀ? ਅੱਜ ਤੁਸੀਂ ਬੈਠ ਕੇ ਦੇਖਿਆ ਹੋਣਾ, ਸਭ ਦਾ ਰਿਸਪੌਂਸ ਹੁੰਦਾ ਇੱਕ, ਸੋ ਐਵਰੀਬਾਡੀ ਵਾਚਿੰਗ, ਬੜਾ ਕਨਸਟੈਂਟਲੀ ਧਿਆਨ ਦੇ ਨਾਲ ਸਾਰੇ ਦੇਖ ਰਹੇ ਸੀ, ਉਹ ਡੁੱਬੇ ਹੋਏ ਸੀ ਉਸ ਸਟੋਰੀ ਦੇ ਵਿੱਚ। ਸੋ ਇਹ ਐਕਸਪੈਕਟ ਕੀਤਾ ਸੀ ਜਦੋਂ ਬਣਾ ਰਹੇ ਸੀਗੇ ਫਿਲਮ?
ਐਕਚੁਅਲੀ ਇਮਾਨਦਾਰੀ ਤੇ ਬਣੀ ਫਿਲਮ, ਇਮਾਨਦਾਰੀ ਨਾਲ ਬਣੀ ਫਿਲਮ ਹਨਾ, ਦੋਨੇ ਚੀਜ਼ਾਂ ਨੇ। ਬਣੀ ਵੀ ਇਮਾਨਦਾਰੀ ਨਾਲ ਹੈ ਤੇ ਬਣੀ ਵੀ ਇਮਾਨਦਾਰੀ ਤੇ ਆ, ਤੇ ਉੱਦਾਂ ਹੀ ਇਮਾਨਦਾਰੀ ਵਾਲੇ ਸਾਨੂੰ ਰਿਐਕਸ਼ਨ ਮਿਲੇ ਆਡੀਅੰਸ ਦੇ, ਜਿਹੜੇ ਸਾਡੇ ਨਾਲ ਬੈਠੇ, ਜਿਨ੍ਹਾਂ ਨੇ ਫਿਲਮ ਦੇਖੀ, ਉਹਨਾਂ ਦੇ ਰਿਐਕਸ਼ਨਸ ਜਿਹੜੇ ਸੀ ਉਹ ਵੀ ਮੈਨੂੰ ਇਮਾਨਦਾਰੀ ਵਾਲੇ ਲੱਗੇ, ਮੈਂ ਐਵੇਂ ਕਹਾਂ। ਤੇ ਜਿਹੜੇ ਇਦਾਂ ਨੈਚੁਰਲ ਰਿਐਕਸ਼ਨਸ ਹੁੰਦੇ ਆ ਉਹ ਪ੍ਰੂਵ ਕਰਦੇ ਆ ਜੇ ਫਿਲਮ ਪਸੰਦ ਆਉਂਦੀ ਆ ਲੋਕਾਂ ਨੂੰ, ਤੇ ਸਾਡੇ ਵੱਲੋਂ ਫਿਰ ਸਾਨੂੰ ਵਧੀਆ ਲੱਗੀ।
ਰਾਈਟ ਜੀ, ਤੁਸੀਂ ਮਤਲਬ ਤੁਸੀਂ ਜਦੋਂ ਆਪਾਂ ਇੰਟਰਵਿਊ 'ਚ ਵੀ ਗੱਲ ਕਰ ਰਹੇ ਸੀਗੇ, ਤੁਸੀਂ ਕਹਿ ਰਹੇ ਸੀ ਕਿ ਮੈਂ ਕੋਈ ਏਦਾਂ ਸੋਚਦਾ ਸੀ ਵੀ ਸ਼ਾਇਦ ਮੈਂ ਇੰਨਾ ਦੇਸੀ ਕਿਰਦਾਰ ਨਹੀਂ ਕਰ ਪਾਉਂਗੀ, ਪਰ ਤੁਸੀਂ ਇੰਨੇ ਇਨੋਸੈਂਟ ਹੋ ਰਹੇ, ਬੜਾ ਨੈਚੁਰਲ ਲੱਗ ਰਿਹਾ ਸੀ ਤੁਹਾਡਾ ਕਿਰਦਾਰ, ਤੇ ਹਰਦੀਪ ਜੀ ਦੇ ਨਾਲ ਬਿਲਕੁਲ ਮਤਲਬ ਉਹ ਚੀਜ਼ ਸਿੰਕ ਕਰ ਰਹੀ ਸੀ। ਸੋ ਇਹ ਐਪਰੀਸੀਏਸ਼ਨ ਹੈ ਤੁਹਾਡੇ ਲਈ। ਤੇ ਤੁਸੀਂ ਅੱਜ ਖੁਦ ਨੂੰ ਦੇਖਿਆ ਹੁੰਦਾ ਤਾਂ ਔਨ ਸਕਰੀਨ ਕਿਵੇਂ ਦਾ ਲੱਗਿਆ ਤੁਹਾਨੂੰ?
ਯੈਸ, ਆਈ ਮੀਨ, ਪਹਿਲੀ ਗੱਲ ਤਾਂ thank you, ਤੁਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਉਹ ਵਾਲੀ ਚੀਜ਼। ਸੋ ਮੈਂ ਜਦੋਂ ਫਿਲਮ ਦੇਖ ਰਹੀ ਸੀਗੀ, ਆਈ ਸਟਿਲ ਰਿਮੈਂਬਰ ਰਾਜ ਨੇ ਮੈਨੂੰ ਵਿੱਚ ਦੀ ਆ ਕੇ ਬੋਲਿਆ ਸੀਗਾ ਕਿ ਲੁੱਕ ਬਹੁਤ ਸੋਹਣੀ ਲੱਗ ਰਹੀ ਹੈ, ਇੱਕ ਬਹੁਤ ਹੀ ਦੇਸੀ ਵਾਲਾ ਜਿਹੜਾ ਕੈਰੈਕਟਰ ਹੈ, ਇਨੋਸੈਂਸ ਹੈਗੀ ਹੈ, ਉਹ ਕੈਰੈਕਟਰ ਦੇ ਵਿੱਚ ਦਿਖ ਰਹੀ ਹੈ, ਕਿਉਂਕਿ ਇਹਨਾਂ ਨੇ ਤਾਂ ਪਹਿਲੀ ਵਾਰ ਪੂਰੀ ਫਿਲਮ ਦੇਖੀ ਅੱਜ, ਹੈ ਨਾ। ਮੈਂ ਆਪਣੇ ਆਪ ਨੂੰ ਕਾਫੀ ਵਾਰ ਦੇਖ ਚੁੱਕੀ ਸੀਗੀ ਸੇਮ ਉਹਦੇ ਵਿੱਚ, ਪਰ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਕੈਰੈਕਟਰ ਦੇ ਨਾਲ ਮੈਚ ਉਹ ਚੀਜ਼ ਹੋ ਰਹੀ ਹੈ।
ਸੋ ਆਮ ਰੀਅਲੀ ਹੈਪੀ ਕਿ ਮੈਨੂੰ ਐਟਲੀਸਟ ਇਹੋ ਜਿਹਾ ਕੁਝ ਵੇਰੀਏਸ਼ਨ ਕਰਨ ਦਾ ਮੈਨੂੰ ਮੌਕਾ ਮਿਲਿਆ ਆਪਣੇ ਕੈਰੈਕਟਰ ਦੇ ਵਿੱਚ। ਐਂਡ ਮੈਨੂੰ I think film ਜਦੋਂ ਖਤਮ ਵੀ ਹੋਈ ਹੈ ਨਾ, ਮੈਨੂੰ ਲੱਗਦਾ ਸਾਰਿਆਂ ਨੇ, ਚਲੋ ਫਿਲਮ ਅੱਛੀ ਲੱਗੀ, ਸਾਰਿਆਂ ਨੇ ਬੋਲਿਆ, ਮੈਨੂੰ ਕਾਫੀ ਸਾਰੇ ਕਮੈਂਟਸ ਵੀ ਮਿਲੇ ਕਿ ਤੁਹਾਡੀ ਲੁੱਕ ਬਹੁਤ ਅੱਛੀ ਲੱਗ ਰਹੀ ਹੈ, ਇੱਕ ਉਹ ਦੇਸੀਪਨ ਹੈ ਨਾ, ਭੋਲਾਪਨ ਉਹ ਕੈਰੈਕਟਰ ਦੇ ਵਿੱਚ ਦਿਖ ਰਿਹਾ। ਸੋ I think ਇਹ ਬਹੁਤ ਵੱਡੀ ਗੱਲ ਹੈ ਲਾਈਕ ਫॉर ਐਨ ਐਕਟਰ ਕਿ I could play that and I could pull off that thing. So ਬਹੁਤ ਵੱਡੀ ਗੱਲ ਹੈ। Thank you.
ਜਿਵੇਂ ਅਸੀਂ ਫਿਲਮ ਦੇਖ ਰਹੇ ਸੀ ਨਾ, ਅਸੀਂ FEEL ਕੀਤਾ ਕਿ ਤੁਹਾਡਾ ਹੋਮਵਰਕ ਬੜਾ ਵਧੀਆ ਸੀ ਫਿਲਮ ਜਦੋਂ ਤੋਂ ਲੈ ਕੇ ਨਾ। ਥੋੜੀ ਚੀਜ਼ ਮੈਂਸ਼ਨ ਕਰਨਾ ਚਾਹੁੰਦਾ, ਜਿਵੇਂ ਗਲਾਸ ਕੱਪ ਨੂੰ ਲੈ ਕੇ ਨਾ ਚੀਜ਼ਾਂ ਜੁੜਦੀਆਂ ਸੀਗੀਆਂ, ਐਂਡ ਤੇ ਆ ਕੇ ਇਹ ਲੱਗਦਾ ਸੀਗਾ ਵੀ ਹਾਂ, ਪੋਸਟ ਜਿਹੜੀ ਕਿ ਪ੍ਰੀ ਪ੍ਰੋਡਕਸ਼ਨ ਹੁੰਦੀ ਉਹ ਤੇ ਕੰਮ ਬਹੁਤ ਕੀਤਾ ਹੋਇਆ ਤੁਸੀਂ, ਹੈ ਨਾ? ਤੇ ਜਦੋਂ ਫਿਲਮ ਦੇਖ ਰਹੇ ਸੀ ਤੁਸੀਂ ਔਰ ਸਾਰੇ ਕਿਰਦਾਰਾਂ ਨੂੰ ਦੇਖ ਰਹੇ ਸੀਗੇ, ਇੱਕ ਠੰਡਾ ਸਾਹ ਦਿੱਤਾ ਵੀ ਯਾਰ ਮੇਰੀ ਸਟੋਰੀ ਹੈ ਜਿਹੜੀ ਉਹ ਠੀਕ ਹੈ, ਮਤਲਬ ਵਫਾਦਾਰੀ ਕੀਤੀ ਤੁਸੀਂ ਮਤਲਬ ਆਪਣੀ ਸਟੋਰੀ।
ਦੇਖੋ, ਜਦੋਂ ਆਪਾਂ ਫਿਲਮ ਬਣਾਉਂਦੇ ਆ, ਫਿਲਮ ਬਣਾਉਣ ਤੋਂ ਬਾਅਦ ਰਿਸਪੌਂਸ ਮਿਲਦਾ, ਉਦੋਂ ਹੀ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ। ਜਿਵੇਂ ਅੱਜ ਹੁਣ ਫਿਲਮ ਸਾਰੇ ਦੇਖ ਰਹੇ ਸੀ, ਸਾਰਿਆਂ ਨੂੰ ਵਧੀਆ ਲੱਗ ਰਹੀ ਸੀ, ਤੇ ਉਹ ਲਾਈਵ ਰਿਸਪੌਂਸ ਜਿਹੜਾ ਆਉਂਦਾ ਹੈ ਆਡੀਅੰਸ 'ਚ ਬਹਿ ਕੇ ਦੇਖਣ ਨੂੰ, ਉਹਦੇ ਤੋਂ ਹੀ ਸਾਨੂੰ ਐਕਚੁਅਲੀ ਪਤਾ ਲੱਗਾ ਕਿ ਫਿਲਮ ਜਿਹੜੀਆਂ ਚੀਜ਼ਾਂ ਸਾਨੂੰ ਕਈ ਵਾਰੀ ਹੁੰਦਾ ਕਿ ਆਪਾਂ ਕਰ ਲੈਂਦੇ ਹਾਂ, ਉਹਨਾਂ ਸਾਨੂੰ ਇਹ ਵੀ ਹੁੰਦਾ ਕਿ ਵਰਕ ਕਿੰਨੀਆਂ ਕੁ ਕਰਨਗੀਆਂ, ਪਰ ਆਡੀਅੰਸ ਉਸ ਚੀਜ਼ ਬਾਰੇ ਦੱਸਦੀ ਹੈ ਵੀ ਵਰਕ ਕੀਤੀਆਂ। ਤੇ ਉਹ ਸਾਰਿਆਂ ਦੀ ਮਿਹਨਤ ਹੈ, ਸਾਰੀ ਟੀਮ ਦੀ, ਸਾਰੇ ਆਰਟਿਸਟਾਂ ਦੀ। ਕਿਸੇ ਵੀ ਆਰਟਿਸਟ ਨੇ ਇੱਦਾਂ ਨਹੀਂ ਕਿਹਾ ਵੀ ਮੈਂ ਆਹ ਇੱਦਾਂ ਦਾ ਨਹੀਂ ਕਰਨਾ। ਜਿੱਦਾਂ ਦਾ ਅਸੀਂ ਡਿਜ਼ਾਈਨ ਕੀਤੇ ਕਰੈਕਟਰ, ਉਹ ਸਾਰਿਆਂ ਨੇ ਉੱਦਾਂ ਹੀ ਨਿਭਾਏ ਨੇ।
ਮਨਪ੍ਰੀਤ ਭਾਜੀ, ਤੁਸੀਂ ਪਹਿਲਾਂ ਫਿਲਮ ਬਣਾਈ ਸੀ 15 ਲੱਖ ਕਦੋਂ ਆਊਗਾ, ਤੇ ਹੁਣ ਫਿਰ ਪੈਸੇ ਦੀ ਗੱਲ, ਤੇ ਪੈਸੇ ਨਾਲ ਇੰਨਾ ਪਿਆਰ ਕਿਉਂ?
ਸ਼ਾਇਦ ਮੇਰੇ ਸਬਜੈਕਟ ਹੀ ਝੋਲੀ 'ਚ ਪੈਸੇ ਵਾਲੇ ਪੈ ਜਾਂਦੇ ਨੇ।
ਐਸਾ ਨਾਲ ਬਹੁਤ ਪਿਆਰ ਹੈ।
ਸੋ ਜੋ ਆਈ ਜਾਂਦਾ, ਆਪਾਂ ਜੋ ਵਧੀਆ ਲੱਗਦਾ, ਜੋ ਮਨ ਨੂੰ ਵੀ ਭਾ ਜਾਂਦਾ ਹੈ, ਲੱਗਦਾ ਵੀ ਇੱਥੇ ਕੁਝ ਕਰਨਾ ਚਾਹੀਦਾ, ਉੱਦਾਂ ਦੇ ਸਬਜੈਕਟ ਬਣਾ ਲਈਦੇ ਨੇ।
ਅੱਛਾ, ਰਾਜ ਧਾਲੀਵਾਲ ਜੀ ਤੇ ਸੁਖਵਿੰਦਰ ਰਾਜ ਜੀ, ਤੁਸੀਂ ਬਿਲਕੁਲ ਸਹੀ ਕਿਹਾ ਸੀਗਾ, ਤੁਹਾਡੇ ਕਿਰਦਾਰਾਂ ਤੋਂ ਇੱਕ ਟਾਈਮ ਤੇ ਨਫ਼ਰਤ ਹੀ ਹੋਣ ਲੱਗੀ ਸੀ, ਪਰ ਜਿੰਨੀ ਆਸਾਨੀ ਨਾਲ ਤੁਸੀਂ ਸਮਝ ਗਏ, ਸ਼ਾਇਦ ਇੰਨੀ ਆਸਾਨੀ ਨਾਲ ਦੁਨੀਆ ਨਹੀਂ ਸਮਝ ਪਾਉਂਦੀ। ਸੋ ਉਸ ਬਾਰੇ ਕੀ ਆਡੀਅੰਸ ਨੂੰ ਕਹਿਣਾ ਚਾਹੋਗੇ ਜੋ ਤੁਹਾਡੇ ਕਿਰਦਾਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਫਿਲਮ ਦੇ ਵਿੱਚ ਵਾਰੀ ਵਾਰੀ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੀ ਛੇਤੀ ਆਪਾਂ ਸਮਝ ਸਕੀਏ ਆਪਣੇ ਪਰਿਵਾਰਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਉਹਨਾਂ ਦੀ ਅਹਿਮੀਅਤ ਨੂੰ, ਓਨਾ ਵਧੀਆ ਹੈ ਕਿ ਐਂਡ 'ਤੇ ਜਾ ਕੇ ਦੁਖੀ ਹੋ ਕੇ ਪਛਤਾਉਣ ਨਾਲੋਂ ਤਾਂ ਇਹੀ ਚੰਗਾ ਕਿ ਆਪਾਂ ਨੂੰ ਪਹਿਲਾਂ ਹੀ ਸਮਝ ਜਾਣਾ ਚਾਹੀਦਾ। ਜ਼ਰੂਰੀ ਨਹੀਂ ਪੈਸਾ ਹੀ ਸਾਰਾ ਕੁਛ ਹੈ ਲਾਈਫ ਦੇ ਵਿੱਚ, ਰਿਸ਼ਤਿਆਂ ਦੀ ਅਹਿਮੀਅਤ ਬਹੁਤ ਅਹਿਮੀਅਤ ਰੱਖਦੀ ਹੈ।
ਜੀ, ਸੁਖਵਿੰਦਰ ਰਾਜ ਜੀ।
ਦੇਖੋ ਜੀ, ਕਿਸੇ ਵੀ ਫਿਲਮ ਦੇ ਵਿੱਚ ਜੇ ਕਿਸੇ ਪੋਜ਼ਿਟਿਵ ਪੱਖ ਨੂੰ ਉਭਾਰਨਾ ਹੁੰਦਾ ਤਾਂ ਉਹਦੇ ਲਈ ਤੁਹਾਨੂੰ ਬਰਾਬਰ ਦਾ ਨੈਗੇਟਿਵ ਪੱਖ ਖੜਾ ਕਰਨਾ ਪਊਗਾ। ਤਾਂ ਉੱਦਾਂ ਦਾ ਕਿਰਦਾਰ ਕਿੱਦਾਂ ਦਾ ਨਿਭਾਇਆ ਉਹ ਤਾਂ ਤੁਸੀਂ ਦੱਸਣਾ। ਤੇ ਬਾਕੀ ਕਲਾਈਮੈਕਸ ਦੇ ਵਿੱਚ ਜਿਵੇਂ ਕਿ ਆਪਣੀ ਫਿਲਮਾਂ ਦੇ ਵਿੱਚ ਹਮੇਸ਼ਾ ਹੀ ਹੁੰਦਾ ਤੇ ਹੋਣਾ ਵੀ ਚਾਹੀਦਾ ਹੈਪੀ ਐਂਡਿੰਗ, ਔਰ ਸਾਰਾ ਕੁਝ ਵਧੀਆ ਹੋਣਾ ਚਾਹੀਦਾ। ਤਾਂ ਉੱਦਾਂ ਦੀ ਸਾਡੀ ਫਿਲਮ ਆ, ਬੜੀ ਖੂਬਸੂਰਤ ਫਿਲਮ ਆ। ਮਤਲਬ ਕਿ ਅਸੀਂ ਫਿਲਮ ਲਈ ਮੇਰੇ ਖਿਆਲ ਸਾਰੇ ਡਾਇਰੈਕਟਰ, ਅਸੀਂ ਐਕਟਰ ਨੇ ਉਹ ਕੋਸ਼ਿਸ਼ ਨਹੀਂ ਕੀਤੀ ਕਿ ਫਿਲਮਾਂ ਦੇ ਵਿੱਚ ਨਾ ਅਕਸਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਮਾੜੀ ਗੱਲ ਨਹੀਂ ਹੁੰਦੀ ਕੋਸ਼ਿਸ਼ ਕਰਨਾ ਕਿ ਫਿਲਮ ਨੂੰ ਐਕਸਟਰਾ ਦਿਖਾਉਣਾ, ਉਹਦੇ ਵਿੱਚ ਐਕਸਟਰਾ ਸੀਨ ਦੇਣੇ, ਐਕਸਟਰਾ ਸ਼ਾਟ ਲੈਣੇ, ਉਹ ਚੰਗੀ ਗੱਲ ਹੈ, ਉਹ ਤੁਹਾਡੀ ਕ੍ਰੀਏਟੀਵਿਟੀ ਹੁੰਦੀ ਹੈ। ਬਟ ਉਹ ਫਿਲਮ ਲੋਕਾਂ ਨੂੰ ਪਸੰਦ ਕਰਾਉਣ ਲਈ ਕੀਤੀ ਜਾਂਦੀ ਹੈ, ਫਿਲਮਾਂ ਪਸੰਦ ਕਰਾਉਣ ਲਈ ਬਣਦੀਆਂ।
ਪਰ ਅਸੀਂ ਐਕਸਟਰਾ ਐਫਰਟ ਕੁਛ ਨਹੀਂ ਕੀਤਾ ਇਹਦੇ ਵਿੱਚ। ਅਸੀਂ ਐਕਸਟਰਾ ਐਫਰਟ ਆਪਣੀ ਕਹਾਣੀ ਤੇ ਆਪਣੇ ਕਰੈਕਟਰਸ ਦੇ ਉੱਪਰ ਕੀਤਾ, ਇੱਕ ਲਾਈਵ ਰੱਖਣ ਦੀ ਕੋਸ਼ਿਸ਼ ਕੀਤੀ ਹੈ ਫਿਲਮ ਨੂੰ। ਔਰ ਜਿੰਨੀ ਲਾਈਵ ਰਹੂਗੀ, ਜਿਹੜਾ ਕਿ ਅੱਜ ਕੱਲ੍ਹ ਚੱਲਿਆ ਇੱਕ ਅੰਗਰੇਜ਼ੀ ਦਾ ਸ਼ਬਦ, ਬਹੁਤ ਸਾਰੇ ਐਕਟਰ ਡਾਇਰੈਕਟਰ ਬੋਲਦੇ ਆ ਜਾਂ ਮੇਰੇ ਵਰਗੇ ਐਕਟਰ ਵੀ, ਮੈਥਡ ਐਕਟਿੰਗ। ਮੈਥਡ ਐਕਟਿੰਗ ਕੁਛ ਨਹੀਂ ਹੁੰਦੀ, ਉਹ ਲੋਕ ਕਰਦੇ ਨਹੀਂ ਸਿਨੇਮੇ 'ਚ ਮੈਥਡ ਐਕਟਿੰਗ, ਕਰਦੇ ਐਕਟਿੰਗ ਹੀ ਹੁੰਦੇ ਆ। Basically method acting natural acting ਹੈ ਨਾ, ਰੀਅਲਿਸਟਿਕ ਐਕਟਿੰਗ, ਉਹਨੂੰ ਮੈਥਡ ਕਹਿੰਦੇ ਆ। ਅੰਗਰੇਜ਼ੀ ਦਾ ਸ਼ਬਦ ਉਹਨੂੰ ਵੱਡਾ ਬਣਾ ਦਿੱਤਾ ਜਾਂਦਾ, ਪਰ ਅਸੀਂ ਹਮੇਸ਼ਾ ਨੈਚੁਰਲ ਫਿਲਮ ਬਣਾਈ ਆ ਔਰ ਕੋਸ਼ਿਸ਼ ਕੀਤੀ ਹੈ ਨੈਚੁਰਲ ਐਕਟਿੰਗ ਦਾ।
ਅੱਛਾ ਹਰਦੀਪ ਭਾਜੀ, ਇਹ ਤੇ ਅਸੀਂ ਵੀ ਆਬਜ਼ਰਵ ਕੀਤਾ, ਡਾਇਰੈਕਟਰ ਸਾਹਿਬ ਦੀ ਕਾਲ ਸੀ ਕਿ ਇਹ ਜਾਂ ਤੁਹਾਡੀ ਸੀ? ਕਿਉਂਕਿ ਤੁਸੀਂ ਵੀ ਉਸ ਤਰੀਕੇ ਦੀ ਐਕਟਿੰਗ ਨੂੰ ਔਰ ਸਿਨੇਮਾ ਨੂੰ ਪਸੰਦ ਕਰਦੇ ਹੋ, ਕੰਮ ਕਰਨਾ ਪਸੰਦ ਕਰਦੇ ਹੋ, ਕਿ ਰਿਐਲਿਟੀ ਦੇ ਬਹੁਤ ਨੇੜੇ ਰਹੇ ਸਾਰੇ ਕਿਰਦਾਰ, ਜ਼ਿਆਦਾ ਕੁਝ ਆਰਟੀਫੀਸ਼ੀਅਲੀ ਜੋ ਹੈ ਐਡ ਨਹੀਂ ਕੀਤਾ ਗਿਆ। ਸੋ ਤੁਹਾਡੀ ਸੀ ਜਾਂ ਡਾਇਰੈਕਟਰ ਸਾਹਿਬ ਦੀ?
ਨਹੀਂ, ਪਹਿਲੀ ਗੱਲ ਤਾਂ ਕਹਾਣੀ ਸਾਡੀ ਨੈਚੁਰਲ ਸੀ ਜੀ, ਕਹਾਣੀ ਆਰਟੀਫਿਸ਼ੀਅਲ ਨਹੀਂ ਸੀ, ਹਨਾ। ਇੱਕ ਹੁੰਦੀ ਹੈ ਨਾ ਵੀ ਫਿਕਸ਼ਨਲ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ ਚੀਜ਼ਾਂ ਆਮ ਲੋਕਾਂ ਦੀ। ਮੈਂ ਜਿਵੇਂ ਪਹਿਲਾਂ ਵੀ ਕਹਿੰਦਾ ਵੀ ਖਾਸ ਕਹਾਣੀ ਆ, ਉਸ ਤੋਂ ਬਾਅਦ ਜਿਹੜਾ ਘੜੀਆਂ ਚੀਜ਼ਾਂ ਘੜੀਆਂ, ਸਾਡੇ ਕਰੈਕਟਰਸ ਘੜੇ ਜਾਂ ਜੋ ਐਗਜ਼ੀਕਿਊਸ਼ਨ ਸੀ, ਉਹ ਤਾਂ ਸਾਡੇ ਡਾਇਰੈਕਟਰ ਸਾਹਿਬ ਦੀ ਸੀ। ਜਿਵੇਂ ਇਹਨਾਂ ਨੇ ਕਿਹਾ, ਜਿਸ ਤਰੀਕੇ ਕਿਹਾ, ਉਸ ਤਰੀਕੇ ਅਸੀਂ ਕਰਦੇ ਗਏ। ਤੇ ਟੀਮ ਵਰਕ ਹੁੰਦਾ ਜੀ, ਮੈਨੂੰ ਲੱਗਦਾ ਵੀ ਟੀਮ ਸਾਰੀ ਜਦੋਂ ਇਕੱਠੀ ਕੰਮ ਕਰਦੀ ਹੈ ਤਾਂ ਵਧੀਆ ਚੀਜ਼ ਬਣਦੀ ਹੈ।
ਸੋ ਡਾਇਰੈਕਟਰ ਸਾਹਿਬ, ਹੁਣ ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਬੜੀ ਮਿਹਨਤ ਕੀਤੀ ਹੈ ਤੁਸੀਂ ਤੇ ਫਾਈਨਲ ਕਾਲ ਕੀ?
ਮੈਂ ਇਹੀ ਕਹਾਂਗਾ ਜੀ, ਸਾਰੀ ਟੀਮ ਦੀ ਬਹੁਤ ਮਿਹਨਤ ਲੱਗੀ ਹੈ ਤੇ ਫਿਲਮ ਤੁਸੀਂ ਸਾਰਿਆਂ ਨੇ ਦੇਖੀ ਹੈ ਹੁਣ, ਤੇ ਮੈਂ ਕਹਾਂਗਾ ਬਹੁਤ ਇੱਕ ਇਮਾਨਦਾਰੀ ਤੇ ਫਿਲਮ ਬਣੀ ਹੈ ਤੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਦਿਖਾਉਣ ਵਾਲੀ ਫਿਲਮ ਹੈ। ਤੇ ਮੈਂ ਤਾਂ ਇਹੀ ਕਹੂੰਗਾ, 23 ਤਰੀਕ ਨੂੰ ਫਿਲਮ ਲੱਗ ਰਹੀ ਹੈ ਤੇ ਸਾਰੇ ਸਿਨੇਮਾ ਘਰਾਂ ਜਾ ਕੇ ਦੇਖੋ, ਤੁਹਾਡੇ ਲਈ ਬਣਾਈ ਹੈ ਅਸੀਂ।
ਤੁਸੀਂ ਜੇ ਦੇਖਿਆ ਨਹੀਂ ਜਦੋਂ ਅਸੀਂ ਐਂਟਰੀ ਮਾਰੀ ਸੀਗੀ?
ਉਹ ਇਹਨਾਂ ਨਹੀਂ ਸਾਂਭਿਆ ਉਹ, ਕਿਉਂਕਿ ਇਹੀ ਪ੍ਰੋਡਿਊਸਰ ਨੇ, ਇਹਨਾਂ ਦੀ ਫਰਜ਼ ਆ ਉਹ।
ਉਹ ਮੈਂ ਹਾਲੇ ਤੱਕ ਸੰਭਾਲ ਕੇ ਰੱਖਿਆ ਹੋਇਆ, ਹਾਲੇ ਵੀ ਹੈਗਾ ਮੇਰੇ ਕੋਲ, ਉਹਨੂੰ ਮੈਂ ਛੱਡਾਂਗੀ ਨਹੀਂ।
ਮੈਮ, ਉਹਦੇ ਵਿੱਚ ਜਿਹੜੇ 2-2 ਹਜ਼ਾਰ ਦੇ ਨੋਟ ਆ, ਉਹ ਕਿਸੇ ਕੰਮ ਦੇ ਨਹੀਂ ਹੈਗੇ, ਉਹ ਦੇ ਦਿਓ।
ਹਾਂ, ਉਹ ਵਾਲੇ ਆਪਾਂ ਵੰਡ ਸਕਦੇ ਹਾਂ, ਕੋਈ ਗੱਲ ਨਹੀਂ। ਆਪਾਂ ਇੰਟਰਵਿਊ ਤੋਂ ਬਾਅਦ ਆਪਾਂ ਪੈਸੇ ਵੈਸੇ ਵੀ ਵੰਡਣ ਵਾਲੀ ਹਾਂ, ਉਹਦੇ 'ਚ ਆਪਾਂ ਵੰਡ ਦਿੰਦੇ ਹਾਂ, ਹਨਾ। ਉਹ ਵੈਸੇ ਮੇਰੇ ਕੰਮ ਆਉਣ ਵਾਲੇ ਤਾਂ ਹੈ।
ਉਹ ਤਾਂ ਹੁਣ ਤੁਹਾਡੇ ਵੀ ਕਿਸੇ ਕੰਮ ਦੇ ਨਹੀਂ।
ਹਾਂ।
Thank you.
Thank you ਜੀ।
ਇਹ ਜਿਹੜੀ ਸਟੋਰੀ ਹੈਗੀ ਆ, ਅਮਨ ਸਿੱਧੂ ਨੇ ਇਹ ਲਿਖੀ ਹੋਈ ਸੀ, ਉਹਨਾਂ ਦਾ ਨਾਮ ਲੈਣਾ ਰਹਿ ਗਿਆ ਸੀਗਾ।
Thank you ਜੀ।
ਤੇ ਇੱਕ ਵੀ ਕੋਈ ਐਦਾਂ ਦਾ ਸੀਨ ਨਹੀਂ ਜਿਹੜਾ ਮਤਲਬ ਉਹਨਾਂ ਨੇ ਫਾਲਤੂ ਲਿਖਿਆ ਸੀ। ਜਿੰਨਾ ਅਸੀਂ ਸ਼ੂਟ ਕੀਤਾ, ਉਹ ਸਾਰਾ ਹੀ ਫਿਲਮ ਦੇ ਵਿੱਚ ਐਕਸਟਰਾ ਕੁਛ ਨਹੀਂ, ਮਤਲਬ ਐਕਸਟਰਾ ਅਸੀਂ ਸ਼ੂਟ ਕੀਤਾ ਹੀ ਨਹੀਂ, ਜੋ ਜੋ ਚਾਹੀਦਾ ਸੀ ਓਨਾ ਹੀ ਹੋਇਆ। ਸੋ ਅਮਨ ਇੱਥੇ ਸੀ, ਮੇਰੇ ਇੱਕਦਮ ਦਿਮਾਗ 'ਚ ਆਇਆ ਕਿ ਉਹਦੇ ਬਾਰੇ ਕੁਛ ਦੱਸਿਆ ਨਹੀਂ। ਸੋ ਡਾਇਲੌਗ ਭਿੰਦੀ ਤੋਲਾਵਾਲ ਦੇ ਸੀਗੇ ਤੇ ਬਹੁਤ ਹੀ ਪਿਆਰੀ ਫਿਲਮ ਬਣੀ ਆ, ਮੈਨੂੰ ਤਾਂ ਬਹੁਤ ਚੰਗੀ ਲੱਗੀ। ਮੈਂ ਜਦੋਂ ਦੇਖ ਰਹੀ ਸੀਗੀ ਤਾਂ ਮਤਲਬ ਮੈਂ ਅੱਜ ਰੋਣ ਲੱਗ ਗਈ।
Thank you.
Thank you.
Thank you ਜੀ।